ਫਾਇਦਾ ਕੀ ਹੈ ਦਹੀਂ ਦਾ, ਆਏ ਸਾਨੂੰ ਦੱਸ ਦਿਓ। ਚਲੋ, ਖਾਸ ਕਰਕੇ ਸਾਉਣ ਦੇ ਮਹੀਨੇ ਦੀ ਗੱਲ ਕਰਦੇ ਆ। ਗਰਾਰੀਆਂ ਪੁੱਠੀਆਂ ਕਿਉਂ ਪੈਂਦੀਆਂ ਨੇ? ਹਰੇਕ ਪੁੱਠੀ ਗਰਾਰੀ ਕਿਉਂ ਫਸਦੀ ਹੈ ਤੁਹਾਡੀ?
ਜੇ ਸਾਉਣ ਦੇ ਮਹੀਨੇ 'ਚ ਦਹੀਂ ਮਾੜਾ ਤਾਂ ਦਹੀਂ ਜੰਮੇ ਨਾ, ਪਰ ਜੇ ਦਹੀਂ ਜੰਮ ਰਿਹਾ, ਕੁਦਰਤ ਉਹਨੂੰ ਜਮਾ ਰਹੀ ਆ, ਤਾਂ ਇਹਦੇ ਬੇਅੰਤ ਫਾਇਦੇ ਨੇ।
ਪੀਲੀਆ ਵੀ ਬੜਾ ਲੋਕਾਂ ਨੂੰ ਇਹਨਾਂ ਇਸ ਮੌਸਮ ਦੇ ਵਿੱਚ।
ਇਹ ਇੰਨਾ ਕੁ ਤੁਸੀਂ ਆਹ ਦਹੀਂ ਦੇ ਵਿੱਚ ਮਿਲਾ ਲੈਣਾ। ਹੁਣ ਇਹਦਾ ਕਾਰਨ ਆ ਵੀ ਆਪਾਂ ਉਹ ਦਹੀਂ ਐਂ ਕਾਹਤੋਂ ਰੱਖਿਆ ਤੇ ਇਹਨੂੰ ਇੱਧਰ ਵਾਲੇ ਦਹੀਂ 'ਚ ਕਿਉਂ ਮਿਲਾਇਆ?
ਇਹਦਾ ਕੋਈ ਕੋਸਟ ਨਹੀਂ ਲੈਂਦੇ ਤੁਸੀਂ?
ਇਹਦਾ ਅਸੀਂ ਕੋਈ ਮਤਲਬ ਅਸੀਂ ਸ਼ੁਰੂ ਤੋਂ ਲੈ ਕੇ ਹਜੇ ਤੱਕ ਫ੍ਰੀ ਚੱਲਦੇ ਰਹੇ। ਵੇਖੋ, ਜਿਨ੍ਹਾਂ ਨੂੰ ਵੀ ਪੇਟ ਦੇ ਲੀਵਰ ਰਿਲੇਟਡ ਜਾਂ ਪੀਲੀਏ ਦੀ ਵੀ ਸ਼ਿਕਾਇਤ ਹੈਗੀ ਹੈ, ਤਾਂ ਉਹਨਾਂ ਵਾਸਤੇ ਤਾਂ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਪਰਸਨਲੀ ਮੈਂ ਕਹੂੰਗਾ, ਉੱਥੇ ਫਿਰ ਨੁਕਤਿਆਂ ਦੇ ਚੱਕਰ।
ਸਾਉਣ ਦੇ ਵਿੱਚ ਪੀਤਾ ਜਾ ਸਕਦਾ?
ਸਾਉਣ ਦੇ ਵਿੱਚ, ਸਾਉਣ ਹੋਵੇ, ਗਰਮੀ ਹੋਵੇ, ਸਿਆਲ ਹੋਵੇ, ਅਗਰ ਤੁਹਾਡੀ ਰਿਪੋਰਟਸ ਦੇ ਵਿੱਚ ਗੜਬੜ ਹੈਗੀ ਆ ਤਾਂ ਫਿਰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਓ।
ਵੈਸੇ ਜਿਹਨੂੰ ਫਿਰ ਅੰਦਰੋਂ ਗਰਮੀ ਫੀਲ ਹੁੰਦੀ ਹੋਵੇ, ਹਰ ਵੇਲੇ ਸਰੀਰ ਐਵੇਂ ਲੱਗਦਾ ਜਿਵੇਂ ਸੇਕ ਨਿਕਲੀ ਜਾਂਦਾ, ਪੈਰਾਂ 'ਚੋਂ ਸੇਕ ਨਿਕਲੀ ਜਾਂਦਾ, ਸਿਰ 'ਚੋਂ ਸੇਕ ਨਿਕਲੀ ਜਾਂਦਾ, ਕਈਆਂ ਦੇ ਇਸ ਮੌਸਮ ਦੇ ਵਿੱਚ ਕੰਨਾਂ ਦੇ ਵਿੱਚੋਂ ਵੀ ਕਹਿੰਦੇ ਵੀ ਸੇਕ ਨਿਕਲੀ ਜਾਂਦਾ, ਅੱਖਾਂ ਸਾਡੀਆਂ ਭਾਂ ਭਾਂ ਕਰਦੀਆਂ ਰਹਿੰਦੀਆਂ ਨੇ, ਹੱਥ ਸਾਡੇ ਐਵੇਂ ਲੱਗਦਾ ਜਿਵੇਂ ਕਿਸੇ ਨੇ ਹੱਥ ਲਾਤਾ ਤੇ ਉਹ ਮਤਲਬ ਸੜਨ ਵਾਂਗੂ ਲੱਗਦੇ ਨੇ।
ਮਿਹਦੇ 'ਚ ਗਰਮੀ ਪੈਣ ਦਾ ਮਤਲਬ ਇਹ ਹੁੰਦਾ ਤੁਹਾਡਾ ਬੁਖਾਰ ਉਤਰਦਾ ਨਹੀਂ, ਅੱਖਾਂ ਦੇ ਵਿੱਚ ਪੀਲਾਪਣ ਆ ਰਿਹਾ ਵਾ, ਬਿਲੀਰੂਬਿਨ ਤੁਹਾਡਾ ਵੱਧਦਾ ਜਾ ਰਿਹਾ। ਔਰ ਇਹਦੇ ਨਾਲ ਜੇ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਲੀਵਰ ਤੁਹਾਡਾ ਸ਼ੁਕਰੀਆ ਅਦਾ ਕਰੂਗਾ, ਤੁਹਾਡੀ ਜਿਹੜੀ ਬਾਡੀ ਦੀ ਹੀਟ ਆ ਉਹ ਬਹੁਤ ਛੇਤੀ ਰਿਕਵਰ ਹੋਣੀ ਸ਼ੁਰੂ ਹੋ ਜਾਊਗੀ। ਤੁਹਾਡੀ ਸਕਿਨ, ਤੁਹਾਡੇ ਵਾਲ, ਤੁਹਾਡੀ ਸਾਰੀ ਸਰੀਰ ਦੀ ਨਰਿਸ਼ਮੈਂਟ, ਤੁਹਾਡੇ ਸਰੀਰ ਦੇ ਵਿੱਚ ਬਦਬੂ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਦਹੀਂ ਕੰਮ ਕਰ ਸਕਦਾ। ਸਿੱਕਰੀ, ਡੈਡ ਸਕਿਨ ਜਿਹਨੂੰ ਇੰਗਲਿਸ਼ 'ਚ ਕਹਿ ਦਿੰਦੇ ਆ, ਉਹ ਡੈਡ ਸਕਿਨ ਜੰਮਣ ਲੱਗ ਜਾਂਦੀ ਹੈ। ਇਹਦੇ ਅੰਦਰ ਖਟਾਸ ਹੁੰਦੀ ਆ, ਜਦੋਂ ਤੁਸੀਂ ਦਹੀਂ ਲਾਤਾ ਤਾਂ ਉਹ ਖਟਾਸ ਦੇ ਅੰਦਰ ਤਾਕਤ ਉਹ ਜਿਹੜੀ ਡੈਡ ਸਕਿਨ ਉਹਨੂੰ ਗਾਲ ਦਊਗੀ।
ਇਸ ਮੌਸਮ ਦੇ ਵਿੱਚ ਨਾ ਜਿਹੜੀ ਸਾਡਾ ਰੰਗ ਹੈਗਾ ਉਹ ਰੰਗ ਹਲਕਾ ਜਿਹਾ ਕਾਲੇਪਨ ਤੇ ਚਲਾ ਜਾਂਦਾ ਜਦੋਂ ਬਰਸਾਤਾਂ ਦਾ ਮੌਸਮ ਹੁੰਦਾ। ਉਹਦੇ 'ਚ ਤੁਸੀਂ ਕਹਿ ਰਹੇ ਹੋ ਵੀ ਜੇ ਦਹੀਂ ਦਾ ਸਹੀ ਇਸਤੇਮਾਲ ਅਸੀਂ ਕਰ ਲਈਏ ਫਰਕ ਪਏਗਾ।
ਕਿਸੇ ਵੀ ਲਾਲਚ ਦੇ ਪਿੱਛੇ ਨਾ ਪਓ, ਸਕਿਨ ਗੋਰੀ ਹੋਣ ਦੇ ਲਾਲਚ ਪਿੱਛੇ ਵੀ ਨਾ ਪਓ। ਤੁਸੀਂ ਦਹੀਂ ਨਾਲ 15 ਦਿਨ ਨਹਾ ਕੇ ਦੇਖੋ, ਜੋ ਤੁਹਾਡੇ ਬੈਨੀਫਿਟ ਹੋਣਗੇ ਤੁਹਾਡੇ ਘਰ ਦੇ ਤੁਹਾਨੂੰ ਪੁੱਛਣ ਲੱਗ ਜਾਣਗੇ ਅੱਜ ਕੱਲ੍ਹ ਕਿਹੜਾ ਸਾਬਣ ਵਰਤਦਾ।
ਸਲਾਮ, ਨਮਸਤੇ, ਸਤਿ ਸ਼੍ਰੀ ਅਕਾਲ। Haqeeqat TV Punjabi ਦੇਖ ਰਹੇ ਹੋ ਤੁਸੀਂ, ਤੁਹਾਡੇ ਨਾਲ ਮੈਂ ਹਾਂ kasiffarooqi। ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਅਜਿਹੇ ਦੇ ਵਿੱਚ ਸਾਡੇ ਘਰਾਂ ਦੇ ਵਿੱਚੋਂ ਦਹੀਂ ਹੈ ਜਿਹੜੀ ਉਹ ਗਾਇਬ ਹੋ ਜਾਂਦੀ ਹੈ। ਚੰਗੇ vaid, ਹਕੀਮ, ਡਾਕਟਰ ਹਰੇਕ ਹੀ ਇਹ ਗੱਲ ਕਹਿੰਦਾ ਕਿ ਸਾਉਣ ਦੇ ਮਹੀਨੇ ਦੇ ਵਿੱਚ ਦਹੀਂ ਨਹੀਂ ਖਾਣੀ ਚਾਹੀਦੀ, ਪਰ ਅੱਜ ਤੁਹਾਨੂੰ ਅਸੀਂ ਸਾਉਣ ਦੇ ਮਹੀਨੇ ਦੇ ਵਿੱਚ ਦਹੀਂ ਦੇ ਫਾਇਦੇ ਦੱਸਣ ਵਾਲੇ ਹਾਂ। ਇਹ ਅਸੀਂ ਨਹੀਂ ਦੱਸਾਂਗੇ, ਇਹ ਦੱਸਣਗੇ ਸਾਨੂੰ ਜੇਡੀ ayurveda ਦੇ ਪ੍ਰਬੰਧਕ ਯੋਧਾ ਜੀ। ਯੋਧਾ ਜੀ, ਬਹੁਤ ਬਹੁਤ ਸਵਾਗਤ ਹੈ haqeeqat TV punjabi ਤੇ ਇੱਕ ਵਾਰ ਫਿਰ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਜਿੰਨੇ ਵੀ ਦਰਸ਼ਕ ਇਸ ਵਕਤ interview ਦੇਖ ਰਹੇ ਨੇ।
ਤੁਹਾਡਾ ਇਹ ਪਿਆਰ ਦੇ ਨਾਲ ਹੀ ਅਸੀਂ ਜਿਉਂਦੇ ਹਾਂ ਔਰ ਸਾਨੂੰ ਖੁਸ਼ੀ ਰਹਿੰਦੀ ਹੈ ਸਾਰਾ ਦਿਨ। ਬਿਲਕੁਲ।
ਅੱਛਾ ਯੋਧਾ ਜੀ, ਪਿਛਲੀ ਵਾਰ ਤੁਸੀਂ ਜਾਮਣ ਬੰਦ ਕਰਾਈ, ਇਸ ਵਾਰ ਤੁਸੀਂ ਕਹਿ ਰਹੇ ਹੋ ਕਿ ਸਾਉਣ ਦੇ ਵਿੱਚ ਦਹੀਂ ਜਿਹੜੀ ਹੈ ਉਹ ਬਹੁਤ ਗੁਣਕਾਰੀ ਹੈ, ਬੜੀ ਵਧੀਆ ਇਹਦੀ ਚੀਜ਼ ਰਹਿੰਦੀ ਹੈ। ਤੁਹਾਡੀਆਂ ਗਰਾਰੀਆਂ ਪੁੱਠੀਆਂ ਕਿਉਂ ਪੈਂਦੀਆਂ ਨੇ? ਹਰੇਕ ਪੁੱਠੀ ਗਰਾਰੀ ਕਿਉਂ ਫਸਦੀ ਹੈ ਤੁਹਾਡੀ?
ਗੱਲ ਗਰਾਰੀ ਦੀ ਨਹੀਂ ਹੈਗੀ ਜੀ, ਸਾਨੂੰ ਨਾ ਹੀ ਸ਼ੁਰੂ ਤੋਂ ਇੱਕ ਚੀਜ਼ ਸਿਖਾਈ ਗਈ ਹੈ ਵੀ ਹਰ ਚੀਜ਼ ਦਾ ਫਾਇਦਾ, ਹਰ ਇੱਕ ਚੀਜ਼ ਦਾ ਫਾਇਦਾ।
ਹਾਂ, ਹੂੰ,
ਕਿਸੇ ਮਾੜੇ ਬੰਦੇ ਦੇ ਵਿੱਚ ਵੀ ਨਾ ਸਾਡੀ ਆਦਤ ਆ, ਅਸੀਂ ਗੁਣ ਲੱਭਣ ਦੀ ਕੋਸ਼ਿਸ਼ ਕਰੀਦੀ ਆ। ਕੋਈ ਸ਼ਰਾਬੀ ਬੰਦਾ ਹੋਵੇ ਨਾ, ਉਹ 'ਚ ਵੀ ਗੁਣ ਦੇਖੀਦਾ ਵੀ ਇਹ 'ਚ ਭਲਾਈ ਕੀ ਆ।
ਠੀਕ ਹੈ, ਠੀਕ।
ਤਾਂ ਉਹੀ ਚੀਜ਼ ਕਹਿ ਲਓ ਵੀ ਇੱਧਰ ਨੂੰ ਵੀ ਫਿੱਟ ਹੋ ਜਾਂਦੀ ਹੈ। ਜੇ ਸਾਉਣ ਦੇ ਮਹੀਨੇ 'ਚ ਦਹੀਂ ਮਾੜਾ ਤਾਂ ਦਹੀਂ ਜੰਮੇ ਨਾ, ਪਰ ਜੇ ਦਹੀਂ ਜੰਮ ਰਿਹਾ, ਕੁਦਰਤ ਉਹਨੂੰ ਜਮਾ ਰਹੀ ਆ, ਤਾਂ ਇਹਦੇ ਬੇਅੰਤ ਫਾਇਦੇ ਨੇ।
ਹੂੰ, ਮਤਲਬ ਤੁਹਾਡਾ ਕਹਿਣ ਦਾ ਮਤਲਬ ਇਹ ਹੈ ਕਿ ਜੇਕਰ ਕੁਦਰਤ ਨੇ ਸਾਨੂੰ ਦਹੀਂ ਨਾ ਦੇਣੀ ਹੁੰਦੀ ਸਾਉਣ 'ਚ ਤਾਂ ਇਹ ਜੰਮਦੀ ਨਾ।
ਨਹੀਂ ਜੰਮਣੀ। ਔਰ ਬੜੇ ਐਸੇ ਦੇਸ਼ ਨੇ ਜਿਨ੍ਹਾਂ 'ਚ ਨਹੀਂ ਜੰਮਦੀ।
ਹੂੰ,
ਜਿਹੜੇ ਇਸ ਤਰ੍ਹਾਂ ਦੇ ਦੇਸ਼ ਨੇ ਜਿੱਥੇ ਦਹੀਂ ਨਹੀਂ ਜੰਮਦੀ, ਇਹਦਾ ਮਤਲਬ ਕੁਦਰਤ ਚਾਹੁੰਦੀ ਹੈ ਵੀ ਭਾਈ ਇੱਥੇ ਦੇ ਲੋਕ ਦਹੀਂ ਨਾ ਖਾਣ। ਪਰ ਜੇ ਆਪਣੇ ਇੱਥੇ ਇੰਡੀਆ ਦੇ ਵਿੱਚ ਸਾਉਣ ਦੇ ਮਹੀਨੇ ਦੇ ਵਿੱਚ ਦਹੀਂ ਜੰਮ ਰਿਹਾ ਤੇ ਉਹ ਜਿਹੜੇ ਬੈਕਟੀਰੀਆਸ ਪ੍ਰੋਡਿਊਸ ਹੋ ਰਹੇ ਨੇ, ਤਾਂ ਕੁਛ ਤਾਂ ਕਾਰਨ ਆ ਵੀ ਕੁਦਰਤ ਵੀ ਕਹਿੰਦੀ ਵੀ ਹਾਂ ਇਹਦਾ ਫਾਇਦਾ ਹੀ ਆ, ਨੁਕਸਾਨ ਕੋਈ ਨਹੀਂ।
ਓਕੇ। ਹੂੰ ਹੂੰ। ਅੱਛਾ, ਤੇ ਫਿਰ ਫਾਇਦਾ ਕੀ ਹੈ ਦਹੀਂ ਦਾ? ਆਏ ਸਾਨੂੰ ਦੱਸ ਦਿਓ। ਚਲੋ, ਖਾਸ ਕਰਕੇ ਸਾਉਣ ਦੇ ਮਹੀਨੇ ਦੀ ਗੱਲ ਕਰਦੇ ਆ। ਵੈਸੇ ਤਾਂ ਦਹੀਂ ਦੇ ਬੇਅੰਤ ਫਾਇਦੇ ਨੇ, ਹੁਣ ਤੁਸੀਂ ਇੱਥੇ ਸਾਨੂੰ ਕਿਹਾ ਕਿ ਸਾਉਣ ਦੇ ਮਹੀਨੇ ਵਿੱਚ ਦਹੀਂ ਦੇ ਫਾਇਦੇ ਬੜੇ ਨੇ।
ਮੈਂ ਕਹਿੰਦਾ ਜੀ ਫਰੂਕੀ ਜੀ, ਬੇਅੰਤ ਫਾਇਦੇ ਨੇ। ਤੁਹਾਡੀ ਸਕਿਨ, ਤੁਹਾਡੇ ਵਾਲ, ਤੁਹਾਡੀ ਸਾਰੀ ਸਰੀਰ ਦੀ ਨਰਿਸ਼ਮੈਂਟ, ਤੁਹਾਡੇ ਸਰੀਰ ਦੇ ਵਿੱਚ ਬਦਬੂ, ਇਹ ਸਾਰੀਆਂ ਚੀਜ਼ਾਂ ਦੇ ਉੱਤੇ ਦਹੀਂ ਕੰਮ ਕਰ ਸਕਦਾ।
ਹੂੰ, ਅੱਛਾ,
ਔਰ ਖਾਸ ਕਰਕੇ ਜੇ ਤੁਸੀਂ ਸਾਉਣ ਦੇ ਮਹੀਨੇ 'ਚ ਦਹੀਂ ਦਾ ਇਸਤੇਮਾਲ ਕਰੋ ਤਾਂ ਇਹਦੇ ਵਰਗਾ ਰਾਮਬਾਣ ਨੁਕਤਾ ਕੋਈ ਨਹੀਂ ਹੈਗਾ ਜੀ।
ਹੂੰ, ਅੱਛਾ ਜੀ, ਕੀ ਬਾਤ ਹੈ।
ਬਿਲਕੁਲ।
ਮਤਲਬ ਉਹ ਕੀ ਕਰੇਗਾ ਜੀ ਸਾਉਣ ਦੇ ਮਹੀਨੇ 'ਚ ਤਾਂ ਖਾਸ ਕਰਕੇ ਤੁਸੀਂ ਗੱਲ ਕਰ ਰਹੇ ਹੋ, ਸਾਉਣ ਦੇ ਮਹੀਨੇ 'ਚ ਹੋਰ ਕੀ ਤੁਸੀਂ ਕਹਿ ਰਹੇ ਹੋ ਕਿ ਸਕਿਨ ਵਾਸਤੇ ਬੜਾ ਵਧੀਆ ਹੈ, ਤੇ ਫਿਰ ਕਿੰਨੀ ਖਾਣੀ ਚਾਹੀਦੀ ਹੈ ਜੀ?
ਥੋੜ੍ਹਾ ਜਿਹਾ ਸ਼ਬਦਾਂ ਦੇ ਉੱਤੇ ਆਪਾਂ ਨੂੰ ਗੌਰ ਕਰਨ ਦੀ ਲੋੜ ਆ। ਆਪਾਂ ਇਸਤੇਮਾਲ ਕਰਨਾ, ਖਾਣਾ ਨਹੀਂ। ਜੇ ਖਾਓਗੇ ਤਾਂ ਗਲਾ ਖਰਾਬ ਹੋਊਗਾ, ਲਾਜ਼ਮੀ ਆ।
ਅੱਛਾ ਅੱਛਾ, ਠੀਕ ਹੈ।
ਠੀਕ ਹੈ ਜੀ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਦਹੀਂ ਦੇ ਇਸਤੇਮਾਲ ਦੀ ਗੱਲ ਕਰਦੇ ਹਾਂ ਅਸੀਂ, ਖਾਣ ਤੋਂ ਪਰਹੇਜ਼ ਹੀ ਹੈ।
ਮੈਂ ਸੇਮ ਗੱਲ ਇਹੀ ਕਹਿਣਾ, ਮੈਂ ਤੁਹਾਨੂੰ ਇਹੀ ਦੱਸ ਰਿਹਾ, ਦਹੀਂ ਦੇ ਫਾਇਦੇ ਹੈਗੇ ਆ ਨਾ ਜੀ। ਦੇਖੋ ਸਾਉਣ 'ਚ ਤੁਸੀਂ ਦਹੀਂ ਨੂੰ ਖਾਓ ਨਾ ਸਾਉਣ ਦੇ ਵਿੱਚ, ਤਾਂ ਮੈਂ ਤਾਂ ਆਪ ਤੋਬਾ ਤੋਬਾ ਕਰਾਉਣਾ ਤੁਹਾਡੀ, ਪਰ ਤੁਸੀਂ ਦਹੀਂ ਦੇ ਨਾਲ ਨਹਾਉਣਾ ਸ਼ੁਰੂ ਕਰੋ।
ਓਕੇ, ਜੀ ਜੀ ਜੀ, ਓਕੇ, ਠੀਕ ਹੈ, ਓਕੇ, ਠੀਕ ਹੈ,
ਤੁਸੀਂ ਜਦੋਂ ਉਸ ਵਕਤ 'ਤੇ ਉੱਠਦੇ ਹੋ, ਆਪਦੇ ਵਾਲਾਂ ਨੂੰ, ਆਪਦੀ ਦਾੜ੍ਹੀ ਨੂੰ, ਆਪਦੀ ਅੱਖਾਂ ਥੱਲੇ, ਪੂਰੇ ਸਰੀਰ ਨੂੰ ਬੇਅੰਤ ਫਾਇਦੇ ਨੇ। ਫਿੰਸੀ ਫੋੜਾ ਸਭ ਤੋਂ ਵੱਧ ਇਹਨਾਂ ਟਾਈਮਾਂ ਦੇ ਵਿੱਚ ਨਿਕਲਦਾ।
ਹਾਂ,
ਖਾਰਿਸ਼ ਦੀ ਸਭ ਤੋਂ ਵੱਡੀ ਦਿੱਕਤ ਇਸ ਸਮੇਂ ਦੇ ਵਿੱਚ ਹੁੰਦੀ ਹੈ ਜਿਹੜਾ ਸਾਉਣ ਦਾ ਮਹੀਨਾ ਹੁੰਦਾ। ਐਂਡ ਦਹੀਂ ਦੇ ਜਦੋਂ ਤੁਸੀਂ ਸਕਿਨ ਦੇ ਉੱਤੇ ਲੱਗਦਾ, ਤੁਹਾਡੀ ਸਕਿਨ ਦੇ ਅੰਦਰ ਚਾਹੇ ਕੋਈ ਬੈਡ ਬੈਕਟੀਰੀਆ, ਚਾਹੇ ਕੋਈ ਇਨਫੈਕਸ਼ਨ ਰੀਪਰੋਡਿਊਸ ਹੋ ਰਹੀ ਆ, ਚਾਹੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਬਿਮਾਰੀ ਉੱਥੇ ਡਿਵੈਲਪ ਹੋ ਰਹੀ ਹੋਵੇ, ਤਾਂ ਦਹੀਂ ਦੇ ਅੰਦਰ ਤਾਕਤ ਆ, ਉਹਨੂੰ ਚਬਾ ਕੇ ਕੱਢ ਸਕਦਾ।
ਹੂੰ, ਓਕੇ, ਹੂੰ, ਕੀ
ਔਰ ਜੇ ਤੁਸੀਂ ਮਤਲਬ ਜੇ ਗਰਮੀ ਦੀ ਗੱਲ ਕਰੀਏ, ਜੇ ਦਹੀਂ ਆਪਾਂ ਖਾਈਏ ਤਾਂ ਲੀਵਰ ਵਾਸਤੇ ਰਾਮਬਾਣ, ਸਾਉਣ ਦੇ ਮਹੀਨੇ ਨਹੀਂ ਖਾਣਾ ਚਾਹੀਦਾ ਬਿਲਕੁਲ।
ਜੀ। ਅੱਛਾ, ਇਸ ਮਹੀਨੇ ਵੀ ਜੇਕਰ ਮਤਲਬ ਗਰਮੀ ਤਾਂ ਜੀ ਸਾਰਾ ਸਾਲ ਰਹਿੰਦੀ ਹੈ, ਇਸ ਮਹੀਨੇ ਦੇ ਵਿੱਚ ਬਹੁਤ ਸਾਰੇ ਲੋਕ ਇਹ ਮਤਲਬ ਸ਼ਿਕਾਇਤ ਕਰਦੇ ਨੇ ਕਿ ਜੀ ਸਾਡੇ ਜਿਵੇਂ ਹੀ ਬਰਸਾਤਾਂ ਸ਼ੁਰੂ ਹੋ ਗਈਆਂ, ਸਾਡੇ ਅੰਦਰ ਸਰੀਰ ਦੇ ਅੰਦਰ ਗਰਮੀ ਬੜੀ ਪੈਦਾ ਹੋ ਗਈ, ਤੇ ਪਿਛਲੀ ਵਾਰ ਤੇ ਮਤਲਬ ਸਾਉਣ ਤੋਂ ਇਲਾਵਾ ਤਾਂ ਅਸੀਂ ਦਹੀਂ ਖਾ ਕੇ ਆਪਣਾ ਗੁਜ਼ਾਰਾ ਕਰੀ ਜਾਂਦੇ ਸੀ, ਤੇ ਜਿਨ੍ਹਾਂ ਨੂੰ ਫਿਰ ਗਰਮੀ ਹੋ ਗਈ ਇੰਨੀ ਜ਼ਿਆਦਾ, ਸਰੀਰ ਦੇ ਵਿੱਚ ਧੱਫੜ ਹੋਈ ਜਾਂਦੇ ਨੇ, ਬੁਖਾਰ ਹੋਈ ਗਿਆ, ਪੇਟ ਦੀ ਇਨਫੈਕਸ਼ਨਾਂ ਬੜੀਆਂ ਆ ਜਾਂਦੀਆਂ ਨੇ, ਜਾਂ ਫਿਰ ਅਸੀਂ ਕਹਿ ਲਈਏ ਕਿ ਪੀਲੀਆ ਵੀ ਬੜਾ ਲੋਕਾਂ ਨੂੰ ਇਹਨਾਂ ਇਸ ਮੌਸਮ ਦੇ ਵਿੱਚ ਹੋ ਜਾਂਦਾ, ਬਹੁਤ ਵਾਰ ਗਰਮੀ ਨਾਲ ਲੀਵਰ ਵੀ ਗਰਮ ਹੋ ਜਾਂਦਾ, ਪੀਲੀਏ ਤੱਕ ਹੋ ਜਾਂਦਾ ਲੋਕਾਂ ਨੂੰ।
ਬੁਖਾਰ ਵੀ ਬਹੁਤ
ਫਿਰ ਦਹੀਂ ਦਾ ਸਹੀ ਉਪਯੋਗ ਕਿਵੇਂ ਹੋ ਸਕਦਾ? ਕੋਈ ਨੁਸਖਾ ਫਾਰਮੂਲਾ ਹੈ?
ਬੜਾ ਸੋਹਣਾ ਨੁਕਤਾ ਹੈ, ਸਾਡੇ ਪੜਦਾਦਾ ਜੀ ਵੈਦ ਕੇਸਰ ਸਿੰਘ ਜੀ ਨੇ ਬਣਾਇਆ ਹੋਇਆ ਜੀ, ਔਰ ਅਸੀਂ ਇਹਨੂੰ ਫ੍ਰੀ ਵੀ ਦਿੰਦੇ ਰਹੇ ਹਾਂ ਕਾਫੀ ਟਾਈਮ ਤੱਕ। ਤੇ ਉਹ ਕੀ ਆ, ਪੀਲੀਆ, ਜਿੰਨਾ ਲੋਕਾਂ ਨੂੰ ਪੀਲੀਆ ਆਪਣੇ ਅਕਸਰ ਮੰਨਿਆ ਜਾਂਦਾ ਲੀਵਰ 'ਚ ਹੀ ਗਰਮੀ ਪੈ ਗਈ, ਮਿਹਦੇ 'ਚ ਗਰਮੀ ਪੈ ਗਈ। ਕੋਈ ਬੰਦਾ ਆਇਆ, ਉਹਨੇ ਨਾੜ ਫੜੀ, ਉਹਨੇ ਕਹਤਾ ਮਿਹਦੇ 'ਚ ਗਰਮੀ ਪੈ ਗਈ। ਮਿਹਦੇ 'ਚ ਗਰਮੀ ਪੈਣ ਦਾ ਮਤਲਬ ਇਹ ਹੁੰਦਾ ਤੁਹਾਡਾ ਬੁਖਾਰ ਉਤਰਦਾ ਨਹੀਂ, ਅੱਖਾਂ ਦੇ ਵਿੱਚ ਪੀਲਾਪਣ ਆ ਰਿਹਾ ਵਾ, ਬਿਲੀਰੂਬਿਨ ਤੁਹਾਡਾ ਵੱਧਦਾ ਜਾ ਰਿਹਾ ਵਾ। ਫਿਰ ਤੁਸੀਂ ਗੱਲ ਕਰੋ ਵੀ ਹਾਂ ਮਿਹਦੇ 'ਚ ਗਰਮੀ ਪੈ ਗਈ। ਉਹੀ ਤੁਹਾਨੂੰ ਬਸ ਖਾਣਾ ਨਹੀਂ ਪਚ ਰਿਹਾ ਤੇ ਇਹਦਾ ਮਤਲਬ ਇਹ ਨਹੀਂ ਹੈਗਾ ਵੀ ਮਿਹਦੇ 'ਚ ਗਰਮੀ ਪੈ ਗਈ। ਬਿਲੀਰੂਬਿਨ ਇੱਕ ਟੈਕਨੀਕਲ ਵਰਡ ਆ, ਜੇ ਉਹ ਵੱਧ ਰਿਹਾ ਵਾ ਤਾਂ ਆਪਾਂ ਗੱਲ ਕਰ ਸਕਦੇ ਵੀ ਠੀਕ ਆ ਮਿਹਦੇ 'ਚ ਗਰਮੀ ਪੈ ਰਹੀ ਆ।
ਨਹੀਂ ਚਲੋ, ਜਿਹਦੇ ਵੈਸੇ ਜਿਹਨੂੰ ਫਿਰ ਅੰਦਰੋਂ ਗਰਮੀ ਫੀਲ ਹੁੰਦੀ ਹੋਵੇ, ਹਰ ਵੇਲੇ ਸਰੀਰ ਐਵੇਂ ਲੱਗਦਾ ਜਿਵੇਂ ਸੇਕ ਨਿਕਲੀ ਜਾਂਦਾ, ਪੈਰਾਂ 'ਚੋਂ ਸੇਕ ਨਿਕਲੀ ਜਾਂਦਾ, ਸਿਰ 'ਚੋਂ ਸੇਕ ਨਿਕਲੀ ਜਾਂਦਾ, ਕਈਆਂ ਦੇ ਇਸ ਮੌਸਮ ਦੇ ਵਿੱਚ ਕੰਨਾਂ ਦੇ ਵਿੱਚੋਂ ਵੀ ਕਹਿੰਦੇ ਵੀ ਸੇਕ ਨਿਕਲੀ ਜਾਂਦਾ, ਅੱਖਾਂ ਸਾਡੀਆਂ ਭਾਂ ਭਾਂ ਕਰਦੀਆਂ ਰਹਿੰਦੀਆਂ ਨੇ, ਹੱਥ ਸਾਡੇ ਐਵੇਂ ਲੱਗਦਾ ਜਿਵੇਂ ਕਿਸੇ ਨੇ ਹੱਥ ਲਾਤਾ ਤੇ ਉਹ ਮਤਲਬ ਸੜਨ ਵਾਂਗੂ ਲੱਗਦੇ ਨੇ ਵੀ ਇੰਨੀ ਚੀਜ਼ ਹੈਗੀ ਹੈ। ਫਿਰ ਉਹਨਾਂ ਦਾ ਹੱਲ ਕਿਸੇ ਹੋਰ ਚੀਜ਼ 'ਚ ਹੈ? ਤੁਹਾਡਾ ਕੋਲ ਹੋਰ ਕੋਈ ਨੁਸਖਾ ਫਾਰਮੂਲਾ?
ਵੇਖੋ, ਜਿਨ੍ਹਾਂ ਨੂੰ ਵੀ ਪੇਟ ਦੇ ਲੀਵਰ ਰਿਲੇਟਡ ਜਾਂ ਪੀਲੀਏ ਦੀ ਵੀ ਸ਼ਿਕਾਇਤ ਹੈਗੀ ਹੈ ਤਾਂ ਉਹਨਾਂ ਵਾਸਤੇ ਤਾਂ ਅਸੀਂ ਮਹਾਰਾਜਾ ਸ਼ਾਹੀ ਸ਼ਰਬਤ ਪਰਸਨਲੀ ਮੈਂ ਕਹੂੰਗਾ, ਉੱਥੇ ਫਿਰ ਨੁਕਤਿਆਂ ਦੇ ਚੱਕਰ ਸਾਉਣ ਦੇ ਵਿੱਚ, ਸਾਉਣ ਹੋਵੇ, ਗਰਮੀ ਹੋਵੇ, ਸਿਆਲ ਹੋਵੇ, ਅਗਰ ਤੁਹਾਡੀ ਰਿਪੋਰਟਸ ਦੇ ਵਿੱਚ ਗੜਬੜ ਹੈਗੀ ਆ ਤਾਂ ਫਿਰ ਮੈਂ ਤਾਂ ਇਹੀ ਬੇਨਤੀ ਕਰੂੰਗਾ ਵੀ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਪੀਓ।
ਸਾਉਣ ਦੇ ਵਿੱਚ ਪੀਤਾ ਜਾ ਸਕਦਾ? ਇਹ ਕੀ ਕਰੂਗਾ ਜੀ?
ਇਹ ਤੁਹਾਡੇ ਜਿਹੜਾ ਬਿਲੀਰੂਬਿਨ ਆ ਉਹਨੂੰ ਕੰਟਰੋਲ ਕਰੂਗਾ, SGOTPT ਨੇ ਉਹਨਾਂ ਨੂੰ ਕੰਟਰੋਲ ਕਰੂਗਾ, ਡਾਈਜੈਸ਼ਨ ਇੰਪਰੂਵ ਕਰੂਗਾ, ਗੁੱਡ ਐਂਜ਼ਾਈਮਸ ਵਧਾਊਗਾ। ਜਦੋਂ ਇਹ ਸਾਰੀਆਂ ਚੀਜ਼ਾਂ ਬੈਟਰ ਹੋ ਗਈਆਂ ਤਾਂ ਤੁਹਾਡਾ ਕੋਲੇਸਟ੍ਰੋਲ ਵੀ ਠੀਕ ਹੋਣ ਲੱਗ ਜਾਣਾ, ਤੁਹਾਡਾ ਯੂਰਿਕ ਐਸਿਡ ਵੀ ਠੀਕ ਹੋਣ ਲੱਗ ਜਾਣਾ, ਸਾਰਾ ਦਿਨ ਐਨਰਜੀ ਵੀ ਰਹੂਗੀ। ਸਾਰਿਆਂ ਨਾਲੋਂ ਵੱਡੀ ਗੱਲ ਇਹ ਆ ਫਰੂਕੀ ਜੀ, ਜਿਹੜੇ ਆਪਣੇ ਦਿਮਾਗ ਵਾਸਤੇ ਡੋਪਾਮਾਈਨ, ਸੈਰੋਟੋਨਿਨ, ਜਿੰਨੇ ਤਰ੍ਹਾਂ ਦੇ ਵੀ ਕੈਮੀਕਲਸ ਜਿਹੜੇ ਜ਼ਰੂਰੀ ਨੇ, ਉਹ ਵੀ ਸਾਰੇ ਤੁਹਾਡੇ ਪੇਟ 'ਚ ਹੀ ਪੈਦਾ ਹੋਣੇ ਆ। ਸੋ ਅਗਰ ਤੁਹਾਡਾ ਪੇਟ ਸਾਫ਼ ਆ, ਪੇਟ ਦੇ ਵਿੱਚ ਡਾਈਜੈਸ਼ਨ ਵਧੀਆ ਵਾ, ਤਾਂ ਉਹਦੇ ਵਰਗੀ ਰੀਸ ਨਹੀਂ। ਪਰ ਮੈਂ ਇੱਕ ਗੱਲ ਕਹਿਣਾ, ਅਗਰ ਕਿਸੇ ਇਨਸਾਨ ਨੂੰ ਪੀਲੀਆ ਹੋਵੇ, ਮੈਂ ਸਮਝ ਸਕਦਾ, ਸਾਡੇ ਕੋਲ ਇੱਕ ਪੇਸ਼ੈਂਟ ਸੀਗੇ, ਉਹਨਾਂ ਦਾ ਸਰੀਰ ਫੁੱਲ ਗਿਆ ਸੀ, ਇਸ ਤਰ੍ਹਾਂ ਦੀ ਸਿਚੁਏਸ਼ਨ ਸੀਗੀ, ਅੱਖਾਂ ਪੀਲੀਆਂ ਹੋ ਗਈਆਂ, ਛੋਟਾ ਬੱਚਾ ਸੀਗਾ 12-13 ਸਾਲ ਦਾ ਔਰ ਤੜਪ ਰਿਹਾ ਸੀ ਬੱਚਾ। ਤਾਂ ਅਸੀਂ ਉਹਨਾਂ ਨੂੰ ਜਦੋਂ ਦਵਾਈ ਦਿੱਤੀ, ਵਿਦਇਨ 15 ਡੇਜ਼ ਉਹ ਸਾਰੇ ਸੋਜਿਸ਼ ਉਤਰੀ ਤੇ ਉਹਨਾਂ ਦੀ ਰਿਪੋਰਟਸ ਵੀ ਬੈਟਰ ਹੋਣੀਆਂ ਸ਼ੁਰੂ ਹੋ ਗਈਆਂ। ਉਹਨਾਂ ਲੋਕਾਂ ਵਾਸਤੇ ਅਸੀਂ ਕੀ ਬਣਾਉਂਦੇ ਹਾਂ, ਜਿਹੜੇ ਸਾਡੇ ਪੜਦਾਦਾ ਜੀ ਵੈਦ ਕੇਸਰ ਸਿੰਘ ਜੀ ਨੇ, ਉਹਨਾਂ ਵਾਸਤੇ ਅਸੀਂ ਪੀਲੀਏ ਦੀ ਫ੍ਰੀ ਦਵਾਈ ਬਣਾਉਂਦੇ ਸੀਗੇ। ਉਹ ਹੈਗਾ ਯੈਲੋ ਪਾਊਡਰ, ਉਹਦਾ ਤੁਸੀਂ ਇੰਨਾ ਸੌਖਾ ਸੇਵਨ ਆ, ਔਰ ਜਿਹਨੂੰ ਅਸੀਂ ਦਿੰਦੇ ਵੀ ਦਹੀਂ ਨਾਲ ਹੀ ਆ।
ਜੀ।
ਕਰਨਾ ਕੀ ਹੈ ਤੁਸੀਂ, ਇਹ ਤਾਂ ਮੈਂ ਛੋਟੀ ਜਿਹੀ ਕੌਲੀ ਲਈ ਹੈ, ਤੁਸੀਂ ਬਾਟੀ ਲੈ ਲਿਓ, ਤੁਸੀਂ ਦਹੀਂ ਪਾਓ, ਫਰੈਸ਼ ਦਹੀਂ, ਪੂਰਾ ਦਹੀਂ ਭਰ ਲਓ ਉੱਪਰ ਤੱਕ।
ਜੀ, ਠੀਕ ਹੈ ਜੀ। ਠੀਕ ਹੈ ਜੀ। ਠੀਕ ਹੋ ਗਿਆ।
ਜਿਹੜੀ ਵੱਡੀ ਬਾਟੀ ਹੁੰਦੀ ਹੈ ਨਾ ਆਪਣੇ ਗੁਰਦੁਆਰਿਆਂ 'ਚ, ਜੇ ਉਹ ਬਾਟੀ ਵੀ ਲੈ ਲਓ ਤਾਂ ਵੀ ਕੋਈ ਦਿੱਕਤ ਨਹੀਂ।
ਹਾਂਜੀ ਹਾਂ ਜੀ। ਠੀਕ ਹੋ ਗਿਆ
ਠੀਕ ਹੋ ਗਿਆ ਜੀ। ਦੂਸਰੀ ਇੱਕ ਬਾਟੀ ਦੇ ਵਿੱਚ ਤੁਸੀਂ ਸਿਰਫ ਇੱਕ ਚਮਚ ਕੱਢ ਲਓ।
ਜੀ।
ਆਹ ਆਪਾਂ ਇੱਕ ਚਮਚ ਇਹ 'ਚ ਕੱਢ ਲਿਆ।
ਠੀਕ ਹੈ।
ਜਿਹੜੀ ਇਹ ਦਵਾਈ ਆ, ਇਹ ਖਾਸ ਉਹਨਾਂ ਲੋਕਾਂ ਵਾਸਤੇ ਜਿਨ੍ਹਾਂ ਲੋਕਾਂ ਨੂੰ ਪੀਲੀਏ ਦੀ ਸ਼ਿਕਾਇਤ ਹੋਵੇ, ਬਿਲੀਰੂਬਿਨ ਵੱਧਦਾ ਹੋਵੇ, ਬੁਖਾਰ ਨਾ ਉਤਰਦਾ ਹੋਵੇ।
ਠੀਕ ਹੈ।
ਬੁਖਾਰ ਅਗਰ ਸਿਰਫ ਬੁਖਾਰ ਆ, ਬਿਲੀਰੂਬਿਨ ਦੀ ਨਹੀਂ ਦਿੱਕਤ, ਤਾਂ 7 ਕਿਲੋ ਬੜਾ ਅੱਛਾ ਰਾਮਬਾਣ ਆ। 7 ਕਿਲੋ ਕੱਲੀ ਲੋਕਾਂ ਨੂੰ ਬੜਾ ਇਮਿਊਨਿਟੀ ਅਪ ਕਰ ਦਿੰਦੀ ਆ।
ਠੀਕ ਹੈ।
ਤਾਂ ਉਹਨਾਂ
ਇਹਦਾ ਕੋਈ ਕਾਸਟ ਨਹੀਂ ਲੈਂਦੇ ਤੁਸੀਂ?
ਇਹਦਾ ਅਸੀਂ ਕੋਈ ਮਤਲਬ ਅਸੀਂ ਸ਼ੁਰੂ ਤੋਂ ਲੈ ਕੇ ਹਜੇ ਤੱਕ ਫ੍ਰੀ ਚੱਲਦੇ ਰਹੇ ਹਾਂ ਹਮੇਸ਼ਾ।
ਠੀਕ ਹੈ, ਠੀਕ।
ਬਿਲਕੁਲ ਇਹ ਤੁਸੀਂ ਬਿਲਕੁਲ ਅੱਧਾ ਚਮਚ, ਤੁਸੀਂ ਆਹ ਵੇਖੋ, ਇਹ ਇੰਨਾ ਕੁ, ਇੰਨਾ ਕੁ ਤੁਸੀਂ ਆਹ ਦਹੀਂ ਦੇ ਵਿੱਚ ਮਿਲਾ ਲੈਣਾ।
ਅੱਛਾ,
ਹੁਣ ਇਹਦਾ ਕਾਰਨ ਆ ਵੀ ਆਪਾਂ ਉਹ ਦਹੀਂ ਐਂ ਕਾਹਤੋਂ ਰੱਖਿਆ ਤੇ ਇਹਨੂੰ ਇੱਧਰ ਵਾਲੇ ਦਹੀਂ 'ਚ ਕਿਉਂ ਮਿਲਾਇਆ।
ਓਕੇ,
ਸੋ ਜਦੋਂ ਤੁਸੀਂ ਇੰਨੀ ਕੁ ਚੀਜ਼ ਖਾ ਕੇ ਉਸ ਤੋਂ ਬਾਅਦ ਉੱਪਰ ਦੀ ਇਹ ਸਾਰੀ ਬਾਟੀ ਪੀ ਜਾਓ, ਤੇ ਇਦੋਂ 1 ਘੰਟੇ ਬਾਅਦ ਤੁਸੀਂ ਕੁਛ ਨਹੀਂ ਖਾਣਾ, ਇਸ ਵਕਤ ਪਹਿਲੇ ਟਾਈਮ ਚੀਜ਼ ਲੈਣੀ ਆ।
ਠੀਕ ਹੈ, ਠੀਕ ਹੈ,
ਔਰ ਇਹਦੇ ਨਾਲ ਜੇ ਤੁਸੀਂ ਮਹਾਰਾਜਾ ਸ਼ਾਹੀ ਸ਼ਰਬਤ ਯੂਜ਼ ਕਰਨਾ ਚਾਹੁੰਦੇ ਹੋ ਤਾਂ ਤੁਹਾਡਾ ਲੀਵਰ ਤੁਹਾਡਾ ਸ਼ੁਕਰੀਆ ਅਦਾ ਕਰੂਗਾ, ਤੁਹਾਡੀ ਜਿਹੜੀ ਬਾਡੀ ਦੀ ਹੀਟ ਆ ਉਹ ਬਹੁਤ ਛੇਤੀ ਰਿਕਵਰ ਹੋਣੀ ਸ਼ੁਰੂ ਹੋ ਜਾਊਗੀ।
ਠੀਕ ਹੈ, ਠੀਕ ਹੈ।
ਸੋ ਮੇਰੇ ਤਾਂ ਇਹੀ ਨੁਕਤੇ ਨੇ। ਬਾਕੀ ਮੈਂ ਇੱਕ ਗੱਲ ਕਹਿੰਦਾ ਹੁੰਦਾ ਵੀ ਜਿਹੜਾ ਸਾਵਣ ਦਾ ਮਹੀਨਾ, ਜੇ ਇਹਦੇ ਵਿੱਚ ਦਹੀਂ ਆ ਰਿਹਾ ਨਾ ਤਾਂ ਇਹਦੇ ਨਾਲ ਨਹਾਓ, ਨਹੀਂ ਖਾ ਸਕਦੇ ਨਹਾਉਣਾ ਸ਼ੁਰੂ ਕਰ ਦਿਓ।
ਫਾਇਦੇ ਕੀ ਹੋਣਗੇ? ਤੁਸੀਂ ਕਹਿ ਰਹੇ ਹੋ ਵਾਲਾਂ ਨੂੰ ਬੜੇ ਫਾਇਦੇ ਨੇ।
ਵਾਲਾਂ ਨੂੰ ਬੜੇ ਫਾਇਦੇ ਨੇ ਜੀ। ਆਪਣੇ ਵਾਲਾਂ ਦੇ ਉੱਤੇ ਨਾ ਅਕਸਰ ਇੱਕ ਸਿੱਕਰੀ, ਡੈਡ ਸਕਿਨ ਜਿਹਨੂੰ ਇੰਗਲਿਸ਼ 'ਚ ਕਹਿ ਦਿੰਦੇ ਆ, ਉਹ ਡੈਡ ਸਕਿਨ ਜੰਮਣ ਲੱਗ ਜਾਂਦੀ ਹੈ। ਇਹਦੇ ਅੰਦਰ ਖਟਾਸ ਹੁੰਦੀ ਆ।
ਠੀਕ,
ਜਦੋਂ ਤੁਸੀਂ ਦਹੀਂ ਲਾਤਾ ਤਾਂ ਉਹ ਖਟਾਸ ਦੇ ਅੰਦਰ ਤਾਕਤ ਆ, ਉਹ ਜਿਹੜੀ ਡੈਡ ਸਕਿਨ ਉਹਨੂੰ ਗਾਲ ਦੂਗੀ ਜਾਂ ਗਾਲ ਦੂਗੀ ਜਾਂ ਉਖਾੜ ਦੂਗੀ ਜਾਂ ਕਹਿ ਲਓ ਵਿੱਚ ਮਤਲਬ ਪਿਲਪਿਲੀ ਕਰ ਦੂਗੀ। ਉਸ ਤੋਂ ਬਾਅਦ ਜਦੋਂ ਤੁਸੀਂ ਨਾਰਮਲ ਪਾਣੀ ਦੇ ਨਾਲ ਵੀ ਨਹਾਉਣਾ ਤੇ ਉਹ ਸਾਰੀ ਸਿੱਕਰੀ ਉਤਰ ਜਾਣੀ। ਸਿੱਕਰੀ ਉਤਰ ਗਈ, ਪੋਰਸ ਖੁੱਲ੍ਹ ਗਏ। ਆਪਾਂ ਇਕੱਲੇ ਮੂੰਹ ਜਾਂ ਨੱਕ ਤੋਂ ਸਾਹ ਨਹੀਂ ਲੈਂਦੇ, ਆਪਣੇ ਰੋਮ ਰੋਮ ਸਾਹ ਲੈਂਦਾ ਅੰਦਰ, ਰੋਮ ਰੋਮ ਸਾਹ ਬਾਹਰ ਛੱਡਦਾ, ਮੁੜਕਾ ਰੋਮ ਰੋਮ ਚੋਂ ਨਿਕਲਣਾ।
ਠੀਕ ਹੈ,
ਸੋ ਜਦੋਂ ਸਿੱਕਰੀ ਹੋ ਗਈ ਜਾਂ ਕੋਈ ਵੀ ਤਰ੍ਹਾਂ ਦੀ ਆਪਣੇ ਸਕਿਨ ਦੇ ਉੱਤੇ ਡੈਡ ਸਕਿਨ ਪਈ ਆ, ਉਹ ਜਦੋਂ ਇਹਦੇ ਨਾਲ ਖਰ ਗਈ, ਮਤਲਬ ਘੁਲ ਗਈ, ਉਤਰ ਗਈ, ਰਗੜੀ ਖਾ ਗਈ, ਕੁਛ ਹੋ ਗਿਆ, ਜਦੋਂ ਕਲੀਅਰ ਹੋ ਗਿਆ ਤੁਹਾਡੇ ਪੋਰਸ ਖੁੱਲ੍ਹ ਗਏ, ਪੋਰਸ ਖੁੱਲ੍ਹ ਗਏ, ਤੁਸੀਂ ਸਮਝੋ ਤੁਹਾਡੀਆਂ ਬਿਮਾਰੀਆਂ ਛੂ ਮੰਤਰ।
ਜੀ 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 ਜੀ। ਅੱਛਾ, ਤੇ ਫਿਰ ਇੱਕ ਹੋਰ ਗੱਲ ਹੈਗੀ ਹੈ, ਤੁਸੀਂ ਕਹਿ ਰਹੇ ਹੋ ਕਿ ਇਹ ਜਿਹੜਾ ਨੁਸਖਾ ਹੈਗਾ ਪੀਲੀਏ ਵਾਲਾ ਨੁਸਖਾ, ਤੁਸੀਂ ਕਿਸੇ ਵੀ ਵਿਦਆਊਟ ਐਨੀ ਕਾਸਟ, ਤੁਸੀਂ ਕੋਈ ਪੈਸਾ ਨਹੀਂ ਹੁਣ ਤੱਕ ਲੈਂਦੇ ਸੀ, ਤੇ ਅਗਰ ਹੁਣ ਜਿਹੜੇ ਲੋਕ ਤੁਹਾਨੂੰ ਆਲੇ ਦੁਆਲੇ ਵੇਖ ਰਹੇ ਨੇ ਯੋਧਾ ਜੀ, ਫਿਰ ਉਹਨਾਂ ਤੱਕ ਜਿਹੜੇ ਨਹੀਂ ਇੱਥੇ ਪਹੁੰਚ ਸਕਦੇ, ਲੁਧਿਆਣੇ ਨਹੀਂ ਆ ਸਕਦੇ, ਗਿੱਲਾਂ ਵਾਲੀ ਨਹਿਰ ਤੱਕ ਨਹੀਂ ਆ ਸਕਦੇ ਲੁਧਿਆਣੇ, ਫਿਰ ਉਹਨਾਂ ਵਾਸਤੇ ਕੀ ਆਪਸ਼ਨ ਰੱਖਦੇ ਹੋ ਤੁਸੀਂ?
ਉਹਨਾਂ ਵਾਸਤੇ ਦੇਖੋ, ਜੋ ਸਾਨੂੰ ਤੁਹਾਡੇ ਤੱਕ ਪਹੁੰਚਾਉਣ ਵਾਸਤੇ ਖਰਚਾ ਪੈਣਾ ਉਹ ਤੁਸੀਂ ਖਰਚਾ ਪੇ ਕਰ ਦਿਓ, ਬਾਕੀ ਦਵਾਈ ਦਾ ਕੋਈ ਖਰਚਾ ਨਹੀਂ।
ਠੀਕ, ਕੋਈ ਖਰਚਾ ਨਹੀਂ।
ਪਰ ਮੈਂ ਫੇਰ ਵੀ ਬੇਨਤੀ ਕਰੂੰਗਾ, ਤੁਸੀਂ ਆਪਦੀ ਰਿਪੋਰਟ ਸਾਨੂੰ ਜ਼ਰੂਰ ਸੈਂਡ ਕਰੋ, ਰਿਪੋਰਟ ਦੇ ਆਧਾਰ 'ਤੇ ਅਸੀਂ ਦਵਾਈ ਦੇਵਾਂਗੇ।
ਠੀਕ।
ਤੁਸੀਂ ਸਿਰਫ ਸਾਨੂੰ ਫੋਨ ਲਾ ਕੇ ਕਹਿ ਦਿਓ ਵੀ ਨਹੀਂ ਜੀ ਸਾਡੇ ਫਲਾਣੇ ਰਿਸ਼ਤੇਦਾਰ ਨੂੰ ਇੱਦਾਂ ਆ ਤਾਂ ਦਵਾਈ ਭੇਜ ਦਿਓ ਅਤੇ ਅਸੀਂ ਖਰਚਾ ਪਾ ਦਿੰਦੇ ਹਾਂ, ਤਾਂ ਅਸੀਂ ਯਕੀਨ ਮੰਨਿਓ ਸਾਡਾ ਪਹਿਲੇ ਦਿਨ ਹੀ ਇਹ ਰੂਲ ਹੈ, ਅਸੀਂ ਪਹਿਲੇ ਦਿਨ ਇਹ ਰੂਲ ਰੱਖਿਆ ਫਰੂਕੀ ਜੀ, ਪੈਸੇ ਵਾਸਤੇ ਨਹੀਂ ਕੰਮ ਕਰਨਾ।
ਉਹਦੇ ਨਾਲ ਡੋਜ਼ ਨਹੀਂ ਨਾ ਤੈਅ ਹੋ ਸਕਦੀ।
ਰਿਪੋਰਟ ਦਿਖਾਓ, ਆਹ ਬਿਮਾਰੀ ਆ, ਇਹਦਾ ਹੱਲ ਕਰ ਸਕਦੇ ਤਾਂ ਹੱਥ ਪਾਵਾਂਗੇ, ਨਹੀਂ ਪਾ ਸਕਦੇ ਅਸੀਂ ਕਿਹੜਾ ਰੱਬ ਆ। ਅਸੀਂ ਉੱਥੇ ਐਕਸੈਪਟ ਕਰਾਂਗੇ ਵੀ ਵੀਰ ਜੀ ਸਾਡੇ ਹੱਥ ਨਹੀਂ ਲੱਗਦੇ। ਜਿੱਥੇ ਸਾਨੂੰ ਲੱਗਦਾ ਵੀ ਠੀਕ ਆ, ਅਸੀਂ ਇਹਦਾ ਹੱਲ ਕਰ ਸਕਦੇ, ਮਦਦ ਕਰ ਸਕਦੇ, ਸਾਨੂੰ ਰਿਪੋਰਟ ਦਿਖਾ ਦਿਓ, ਤੁਹਾਡੇ ਲਈ ਵੀ ਇੱਕ ਸਰਟੀਫਿਕੇਟ ਹੋ ਜਾਊਗਾ ਵੀ ਠੀਕ ਹੈ, ਜੋਧਾ ਸਿੰਘ ਜਿਹੜੀ ਗੱਲ ਕਹਿੰਦਾ ਵੀ ਉਹਦਾ।
ਤੁਸੀਂ ਕਹਿ ਰਹੇ ਸੀ ਕਿ ਡੋਜ਼ ਵੀ ਉਹਦੇ ਪੁਆਇੰਟਾਂ ਦੇ ਹਿਸਾਬ ਨਾਲ ਹੀ ਨਿਰਧਾਰਿਤ ਹੋਣੀ ਹੈ।
ਬਹੁਤ ਚੀਜ਼ਾਂ ਦਾ ਫਰਕ ਪੈਂਦਾ, ਉਹਦੇ ਅਕੋਰਡਿੰਗ ਤੁਹਾਡੀ ਡਾਈਟ ਵੀ ਅਸੀਂ ਚੇਂਜ ਕਰਾ ਸਕਦੇ ਹਾਂ। ਅਗਰ ਸਾਨੂੰ ਲੱਗੇ ਵੀ ਉਹਦੇ ਨਾਲ ਮਹਾਰਾਜਾ ਸ਼ਾਹੀ ਸ਼ਰਬਤ ਯੂਜ਼ ਕਰਨ ਦੀ ਲੋੜ ਆ ਤਾਂ ਅਸੀਂ ਤੁਹਾਨੂੰ ਉਹ ਵੀ ਰੈਕਮੈਂਡ ਕਰ ਸਕਦੇ ਹਾਂ।
ਠੀਕ ਹੈ।
ਬਟ ਜੇ ਸਾਡੇ ਕੋਲ ਰਿਪੋਰਟ ਹੈ ਨਹੀਂ, ਸਾਨੂੰ ਸਿਰਫ ਫੋਨ ਲਾ ਕੇ ਤੁਸੀਂ ਕਹੋਗੇ ਵੀ ਨਹੀਂ ਜੀ ਸਾਨੂੰ ਪੀਲੀਏ ਵਾਲੀ ਦਵਾਈ ਦੇ ਦਿਓ, ਤਾਂ ਮੈਂ ਹੱਥ ਜੋੜ ਕੇ ਮਾਫੀ ਮੰਗਦਾ ਪਹਿਲਾਂ ਹੀ ਵੀ ਇਸ ਤਰ੍ਹਾਂ ਅਸੀਂ ਕੋਈ ਦਵਾਈ ਨਹੀਂ ਦਿੰਦੇ ਹੈਗੇ।
ਜੀ ਜੀ
ਤੁਸੀਂ ਆਪਦੀ ਰਿਪੋਰਟ ਦਿਖਾਓ, ਸਾਨੂੰ ਪ੍ਰੋਬਲਮ ਸਮਝ ਲੱਗੇ, ਅਸੀਂ ਸਾਡਾ ਕਿੱਤਾ ਤੁਹਾਡੀ ਮਦਦ ਕਰਨਾ, ਨਾ ਕਿ ਦਵਾਈਆਂ ਵੇਚਣਾ।
ਜੀ ਜੀ। ਅੱਛਾ, ਇੱਕ ਹੋਰ ਗੱਲ ਦੱਸੋ, ਇਸ ਮੌਸਮ ਦੇ ਵਿੱਚ ਨਾ ਜਿਹੜੀ ਸਾਡਾ ਰੰਗ ਹੈਗਾ ਉਹ ਰੰਗ ਹਲਕਾ ਜਿਹਾ ਕਾਲੇਪਨ 'ਤੇ ਚਲਾ ਜਾਂਦਾ ਜਦੋਂ ਬਰਸਾਤਾਂ ਦਾ ਮੌਸਮ ਹੁੰਦਾ। ਉਹਦੇ 'ਚ ਤੁਸੀਂ ਕਹਿ ਰਹੇ ਹੋ ਵੀ ਜੇ ਦਹੀਂ ਦਾ ਸਹੀ ਇਸਤੇਮਾਲ ਅਸੀਂ ਕਰ ਲਈਏ ਫਰਕ ਪਏਗਾ।
ਪਰ ਮੈਂ ਇੱਕ ਗੱਲ ਕਹਿਣਾ, ਤੁਸੀਂ ਕਿਸੇ ਵੀ ਲਾਲਚ ਦੇ ਪਿੱਛੇ ਨਾ ਪਓ, ਸਕਿਨ ਗੋਰੀ ਹੋਣ ਦੇ ਲਾਲਚ ਪਿੱਛੇ ਵੀ ਨਾ ਪਓ। ਤੁਸੀਂ ਦਹੀਂ ਨਾਲ 15 ਦਿਨ ਨਹਾ ਕੇ ਦੇਖੋ, ਜੋ ਤੁਹਾਡੇ ਬੈਨੀਫਿਟ ਹੋਣਗੇ ਤੁਹਾਡੇ ਘਰ ਦੇ ਤੁਹਾਨੂੰ ਪੁੱਛਣ ਲੱਗ ਜਾਣਗੇ ਅੱਜ ਕੱਲ੍ਹ ਕਿਹੜਾ ਸਾਬਣ ਵਰਤਦਾ, ਤੇ ਤੁਸੀਂ ਉਹਨਾਂ ਨੂੰ ਦੱਸੋ ਵੀ ਕੋਈ ਸਾਬਣ ਨਹੀਂ ਭਾਈ, ਆਹ ਪਿਆ ਮੇਰਾ ਸਾਬਣ। ਔਰ ਜਿੰਨਾ ਖੱਟਾ ਦਹੀਂ ਓਨਾ ਚੰਗਾ।
ਠੀਕ ਹੈ।
ਲੋਕ ਕਹਿੰਦੇ ਖੱਟਾ ਹੋ ਗਿਆ, ਲੱਸੀ ਵੀ ਇਸਤੇਮਾਲ ਕਰ ਸਕਦੇ ਆ।
ਲੱਸੀ ਦਾ ਵੀ ਇਸਤੇਮਾਲ ਕਰ ਸਕਦੇ?
ਆਪਣੇ ਅਕਸਰ ਘਰਾਂ ਦੇ ਵਿੱਚ ਕੀ ਹੁੰਦਾ, ਦਹੀਂ ਖੱਟਾ ਹੋ ਗਿਆ ਹੁਣ ਇਹਨੂੰ ਸੁੱਟ ਦਿਓ, ਕੋਈ ਫਾਇਦਾ ਨਹੀਂ ਇਹਦਾ। ਅਰੇ ਉਹ ਦਹੀਂ ਉਹ ਰਾਮਬਾਣ ਬਣ ਗਿਆ ਤੁਹਾਡੇ ਘਰੇ, ਉਹ ਕੁਦਰਤ ਦਾ ਸਭ ਤੋਂ ਵੱਡਾ ਕਰਿਸ਼ਮਾ ਬਣ ਗਿਆ ਤੁਹਾਡੇ ਘਰ ਦੇ ਵਿੱਚ। ਉਹਦੇ ਨਾਲ ਨਹਾਓ ਤੁਸੀਂ, ਵਾਲ ਧੋਵੋ, ਤੁਹਾਡੇ ਵਾਲਾਂ ਦੇ ਵਿੱਚ ਰੌਣਕ ਦੇਖੋ, ਰੰਗਤ ਦੇਖੋ, ਸ਼ਾਈਨ ਦੇਖੋ ਕਿੰਨੀ ਜ਼ਬਰਦਸਤ ਆਉਂਦੀ। ਬਿਲਕੁਲ।
ਜੀ ਜੀ, ਬਹੁਤ ਬਹੁਤ ਸ਼ੁਕਰੀਆ ਯੋਧਾ ਜੀ ਸਾਰਾ ਨੁਸਖਾ ਫਾਰਮੂਲਾ ਦੇਣ ਵਾਸਤੇ। ਸੋ ਇਹ ਸਨ ਜਿਹੜੀ ayurveda ਦੇ ਪ੍ਰਬੰਧਕ ਯੋਧਾ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਮੈਨੂੰ ਬੜੀ ਵਧੀਆ ਗੱਲ ਜਿਹੜੀ ਲੱਗੀ ਉਹਨਾਂ ਦੀ ਕਿ ਅਗਰ ਕੁਦਰਤ ਦਹੀਂ ਜਮਾ ਰਿਹਾ ਹੈ ਸਾਉਣ ਦੇ ਮਹੀਨੇ ਦੇ ਵਿੱਚ ਵੀ, ਤਾਂ ਉਹਦਾ ਇਸਤੇਮਾਲ ਵੀ ਸਾਨੂੰ ਜਿਹੜਾ ਕਰਨ ਦਾ ਸਲੀਕਾ ਆਉਣਾ ਚਾਹੀਦਾ। ਉਹਨਾਂ ਨੇ ਕਿਹਾ ਕਿ ਬੇਸ਼ੱਕ ਦਹੀਂ ਤੋਂ ਪਰਹੇਜ਼ ਰੱਖਣਾ ਚਾਹੀਦਾ ਸਾਉਣ ਦੇ ਵਿੱਚ, ਪਰ ਇਹਦਾ ਹੋਰ ਬਹੁਤ ਅਲਟਰਨੇਟਿਵ ਹੈਗੇ ਜਿਹੜੇ ਅਸੀਂ ਦਹੀਂ ਦੇ ਫਾਇਦੇ ਉਸ ਤੋਂ ਲੈ ਸਕਦੇ। ਨਾਲ ਹੀ ਉਹਨਾਂ ਨੇ ਆਪਣਾ ਨੁਸਖਾ ਫਾਰਮੂਲਾ ਵੀ ਦਿੱਤਾ ਕਿ ਜਿਨ੍ਹਾਂ ਨੂੰ ਪੀਲੀਏ ਦੀ ਪ੍ਰੋਬਲਮ ਹੈਗੀ ਹੈ ਤਾਂ ਆਪਣੀਆਂ ਰਿਪੋਰਟਾਂ ਸੈਂਡ ਕਰਕੇ, ਦੇਖੋ ਇਹ ਨੁਸਖਾ ਉਹਨਾਂ ਦਾ ਹੈਗਾ ਫਾਰਮੂਲਾ, ਆਪਣੀਆਂ ਰਿਪੋਰਟਾਂ ਉਹਨਾਂ ਨਾਲ ਗੱਲ ਕਰਕੇ ਕੰਸਲਟ ਕਰਕੇ ਜਿਹੜੀ ਉਹਨਾਂ ਨੂੰ ਦਵਾਈ ਹੈ ਬਿਨਾਂ ਕਿਸੇ ਪੈਸੇ ਤੋਂ ਉਹ ਉਹਨਾਂ ਨੂੰ ਭੇਜ ਸਕਦੇ ਨੇ, ਉਹਨਾਂ ਨੂੰ ਮਿਲੇਗੀ। ਸੋ ਫਿਲਹਾਲ ਇਹ ਫਾਰਮੂਲਾ, ਇਹ ਨੁਸਖਾ ਤੁਹਾਨੂੰ ਕਿਵੇਂ ਲੱਗਿਆ ਸਾਉਣ ਦੇ ਵਿੱਚ ਦਹੀਂ ਦੇ ਇਸਤੇਮਾਲ ਵਾਲਾ, ਇਹ ਗੱਲ ਤੁਸੀਂ ਸਾਨੂੰ ਕਮੈਂਟ ਬਾਕਸਾਂ ਦੇ ਵਿੱਚ ਵੀ ਜ਼ਰੂਰ ਦੱਸਿਓ। ਫਿਲਹਾਲ ਮੈਨੂੰ ਇਹ ਵੀਡੀਓ ਇੱਥੇ ਹੀ ਖਤਮ ਕਰਨ ਦੀ ਦਿਓ ਆਗਿਆ। ਧੰਨਵਾਦ।